ਹਾਂਜੀ ਵਿਪਨ ਜੀ, ਆਪਾਂ ਜਿਹੜਾ ਸ- ਸਮਾਨ ਦੀ ਗੱਲ ਕਰਦੇ ਹਾਂ, ਆਪਾਂ ਵੀ ਜਿਹੜੇ ਘਰ ਦੇ ਘਰੇਲੂ ਗੱਲ- ਆਪਾਂ ਸਮਾਨ ਦੀ ਗੱਲ ਕਰਦੇ ਹਾਂ ਵੀ ਕੀ ਕੀ ਸਮਾਨ ਤੁਹਾਡੇ ਕੋਲ ਆਈਟਮ ਹੈ ਜੀ?
ਘਰੇਲੂ ਸਮਾਨ ਜੀ ਆਪਣੇ ਕੋਲ ਆ ਦੇਖੋ ਜੀ ਹੁਣ ਆ ਓਵਨ ਪਿਆ ਜੀ ਬਜਾਜ ਦਾ।
ਹਾਂਜੀ ਹਾਂਜੀ। ਹਾਂਜੀ। ਹੂੰ।
ਇਹ ਓਵਨ ਬਾਜ਼ਾਰ 'ਚ ਘੱਟੋ ਘੱਟ ਅੱਠ ਹਜ਼ਾਰ ਰੁਪਏ ਦਾ, ਆਪਣੇ ਕੋਲ ਪਚਵੰਜਾ ਸੌ ਦਾ।
ਅੱਠ ਸੌ ਰੁਪਏ ਦਾ ਜੀ?
ਹਾਂਜੀ, ਪਚਵੰਜਾ ਸੌ ਦਾ, ਅੱਠ ਹਜ਼ਾਰ ਦਾ।
ਪਚਵੰਜਾ ਸੌ ਦਾ, ਅੱਠ ਹਜ਼ਾਰ ਰੁਪਏ ਦਾ ਜੀ ਇਹ।
ਹਾਂਜੀ, ਸਾਰੇ ਗਲਾਸ ਸੰਜੀਵ ਕਪੂਰ ਦੇ ਆਪਣੇ ਕੋਲ ਰੇਟ ਬਹੁਤ ਵਾਜਬ ਆ ਜੀ।
ਹੂੰ।
ਸਾਰੇ ਲੰਚ ਬਾਕਸ ਬੱਚਿਆਂ ਦੇ, ਜਿਨ੍ਹਾਂ ਚੌਵੀ ਘੰਟੇ ਪ੍ਰੋਪਰ ਖਾਣਾ ਗਰਮ ਰਹਿੰਦਾ।
ਹੂੰ। ਬਾਕੀ ਸਾਰਾ ਸਮਾਨ ਕੰਪਨੀ ਦਾ ਜੀ ਇਹ?
ਸਾਰਾ ਸਾਰਾ ਕੰਪਨੀ ਪੌਣੇ ਦੇਖੋ ਜੀ ਲੇਟੈਸਟ ਬਲਕਿ।
ਹੂੰ ਹੂੰ ਹੂੰ। ਇੱਕ ਆ ਇੱਕ ਆ ਆਈਟਮ ਹੈ ਜੀ ਪੁਰਾਣੀ ਬੈਟਰੀ।
ਹਾਂਜੀ, ਇਹ ਵੀ ਟਾਰਚ ਦੀ ਡਿਮਾਂਡ ਬਹੁਤ ਆ ਜੀ।
ਇਹ ਪੁਰਾਣੇ ਸਮੇਂ ਦੀ ਇੱਕ ਹੂੰ ਪੁਰਾਣੀ ਬੈਟਰੀ ਸਮੇਂ ਦੀ ਹੈ ਜੀ ਇਹ।
ਹਾਂਜੀ ਹਾਂਜੀ, ਸਪੈਸ਼ਲ ਲਿਆਂਦੇ ਅਸੀਂ ਆ ਚਾਹ ਵਾਲੀਆਂ ਕੈਟਲਾਂ ਸਪੈਸ਼ਲ, ਜਿਹੜੇ ਚੌਵੀ ਘੰਟੇ ਵਾਲੀਆਂ ਸਸਤੀਆਂ।
ਹੂੰ ਹੂੰ
ਸਾਡਾ ਮਿਕਸੀ ਤੇ ਸਪੈਸ਼ਲ ਆਫਰ ਹੈ ਜੀ।
ਹੂੰ ਹੂੰ।
ਇਹ ਬ੍ਰਾਂਡ ਆ ਗਈਆਂ ਸਾਰੀਆਂ, ਚੌਦਾਂ ਸੌ ਰੁਪਏ ਤੋਂ ਸ਼ੁਰੂ ਆ ਮਿਕਸੀਆਂ।
ਚੌਦਾਂ ਸੌ ਰੁਪਏ ਦੀ ਜੀ ਮੈਕਸੀ ਜੀ?
ਚੌਦਾਂ ਸੌ ਰੁਪਏ ਦੀ ਜੀ ਮਿਕਸੀ ਜੀ, ਕੰਪਨੀ ਜਿਵੇਂ ਓਰੀਐਂਟ, ਬਜਾਜ, ਇਸ ਤਰ੍ਹਾਂ ਦੀਆਂ।
ਹੂੰ। ਲਓ ਵੀ ਦੋਸਤੋ, ਚੌਦਾਂ ਸੌ ਰੁਪਏ ਦੀ ਮੈਕਸੀ ਗ੍ਰਾਈਂਡਰ ਤੁਸੀਂ ਵੇਖ ਸਕਦੇ ਹੋ।
ਸਾਰੇ ਤਰ੍ਹਾਂ ਦੀਆਂ ਪ੍ਰੈਸਾਂ ਜੀ।
ਹੂੰ
ਸਾਰੇ ਰੇਟ ਤਾਂ ਦੱਸਣੇ ਮੁਸ਼ਕਲ ਆ। ਪੇਸਟ ਆ, ਇਹਤੇ ਪੰਜਾਹ ਪਰਸੈਂਟ ਲੈਸ ਆ ਜੀ।
ਹੂੰ।
ਡਾਵਰ ਆ, ਕੋਲਗੇਟ ਆ, ਕੋਈ ਵੀ ਆ। ਇਸ ਤਰ੍ਹਾਂ ਹੀ ਸਾਰਾ ਸਮਾਨ ਆਪਣੇ ਆ, ਛੋਟਾ ਛੋਟਾ ਫਰਨੈਲ ਹੋ ਗਈ, ਸਾਬਣਾਂ ਹੋ ਗਈਆਂ।
ਠੀਕ ਹੈ ਜੀ। ਜਿਵੇਂ ਸਾਬਣਾਂ ਹੋ ਗਈਆਂ ਘਰ ਦੀਆਂ।
ਆ ਹੁਣ ਆਪਣੇ ਬੋਟਲ ਆਈਆਂ, ਬੋਟਲ 'ਚ ਆਪਣੇ ਕੋਲ ਇੰਨੀ ਵੈਰਾਈਟੀ ਆਈ ਆ ਦੋ।
ਹਾਂਜੀ ਹਾਂਜੀ। ਐਡੀ ਕੀ ਛੋਟੀ ਬੋਟਲ ਇਹ ਕਾਹਦੇ ਕੰਮ ਆਉਂਦੀ ਹੈ ਜੀ ਇਹ?
ਇਹ ਬੱਚੇ ਦੇ ਜਾਂ ਟੀਚਰ ਆ ਸਕੂਲ ਵਾਲੇ, ਜਿਨ੍ਹਾਂ ਨੇ ਬੈਗ 'ਚ ਪਾ ਕੇ ਲੈਣੇ।
ਅੱਛਾ ਜੀ, ਉਹਨਾਂ ਵਾਸਤੇ। ਹੂੰ।
ਇਹ 'ਚ ਭਾਵੇਂ ਤੁਸੀਂ ਪੰਜ ਲੀਟਰ ਤੱਕ ਲੈ ਲਓ, ਆਪਣੇ ਕੋਲ ਸਾਰੇ ਸਾਈਜ਼ ਹੈਗੇ ਆ, ਅਵੇਲੇਬਲ ਆ ਜੀ।
ਠੀਕ ਹੈ ਜੀ। ਸਾਰੀਆਂ ਤੁਹਾਡੇ ਕੋਲ ਅਵੇਲੇਬਲ ਹੈ? ਠੀਕ ਹੈ ਜੀ।
ਆਹ ਦੂਜੀਆਂ ਪਾਣੀ ਵਾਲੇ ਬੱਚਿਆਂ ਵਾਲੀਆਂ ਸਸਤੀਆਂ ਬੋਤਲਾਂ ਆ ਗਈਆਂ ਸੌ ਰੁਪਏ ਵਾਲੀਆਂ।
ਠੀਕ ਹੈ ਜੀ।
ਉਸ ਤੋਂ ਬਾਅਦ ਆਹ ਕੰਟੇਨਰ ਆ ਗਏ ਜੀ ਕਿਚਨ ਵਾਲੇ, ਇਹਨਾਂ ਦੇ ਰੇਟ ਬੜੇ ਘੱਟ ਹੁੰਦੇ ਆਪਣੇ।
ਹੂੰ ਹੂੰ ਹੂੰ। ਠੀਕ ਹੈ ਜੀ।
ਉਸ ਤੋਂ ਬਾਅਦ ਆ ਆ ਗਿਆ ਜੀ ਸਾਡੇ ਕਲੀਨਿੰਗ ਵਾਲੇ, ਇਹਨਾਂ 'ਚ ਸਾਡੇ ਸਾਰੇ ਬ੍ਰਾਂਡ ਆ, ਇਹਨਾਂ 'ਚ ਵੀ ਲੈਸ ਮਿਲੂਗਾ ਜੀ।
ਹੂੰ। ਅੱਛਾ ਜੀ। ਹੂੰ। ਠੀਕ ਹੈ ਜੀ।
ਕੱਲੀ ਕੱਲੀ ਚੀਜ਼ ਦਾ ਰੇਟ ਤਾਂ ਦੱਸਣਾ ਔਖਾ ਹੈ।
ਹੂੰ ਹੂੰ।
ਹੋਰ ਮਤਲਬ ਕਿ ਅਨੇਕਾਂ ਚੀਜ਼ਾਂ ਜੀ।
ਤੁਹਾਡੇ ਬਾਰੇ ਇੱਕ ਕੱਪੜਿਆਂ ਦੀ ਗੱਲ ਕਰ ਲਈਏ, ਕੱਪੜੇ ਹੁਣ ਸਰਦੀ ਦੇ ਸਰਦੀ ਪਾਸੇ।
ਉਹ ਆਪਣਾ ਸਟੋਰ ਦੂਜਾ ਜੀ, ਉਹ ਦੂਜਾ ਸਟੋਰ ਆ ਜੀ।
ਤੇ ਆ ਜਿਹੜੀਆਂ ਕਰੀਮਾਂ ਆ ਗਈਆਂ ਜੀ ਸਿਆਲ ਵਾਲੀਆਂ ਜੀ।
ਇਹਨਾਂ 'ਚ ਵੀ ਲੈਸ ਆ ਜੀ। ਆਹ ਨੈਪਕਿਨ ਪੇਪਰ, ਕਰੀਮਾਂ ਹੋ ਗਈਆਂ। ਆ ਗੀਜ਼ਰ ਤੇ ਮਾਰੋ ਜੀ, ਗੀਜ਼ਰ ਸਾਰਾ ਬ੍ਰਾਂਡ ਪਿਆ ਏ।
ਹੂੰ। ਗੀਜ਼ਰ ਤੁਹਾਡੇ ਕੋਲੇ ਤੁਹਾਡੇ ਕੋਲੇ ਹਰੇਕ ਆਈਟਮ ਦਾ ਜਿਹੜਾ ਗੀਜ਼ਰ ਪਿਆ ਜੀ, ਇਹ ਕਿੰਨੇ ਮਤਲਬ ਕਿ ਇਹ?
ਤਿੰਨ ਹਜ਼ਾਰ ਤੋਂ ਸਟਾਰਟਿੰਗ ਆਈ, ਪੱਚੀ ਲੀਟਰ ਵਿਦ ਲੇਬਰ ਤਿੰਨ ਹਜ਼ਾਰ ਦਾ।
ਪੱਚੀ ਲੀਟਰ ਜੀ, ਤਿੰਨ ਹਜ਼ਾਰ ਦਾ ਜੀ। ਬਾਕੀ ਗੱਲ ਸਹੀ ਹੈ ਜੀ ਇਹ?
ਬਾਕੀ ਗੱਲ ਸਹੀ ਹੈ ਜੀ। ਤਿੰਨ ਹਜ਼ਾਰ ਤੋਂ
ਹੂੰ ਨਹੀਂ, ਮਾਰਕੀਟ ਦਾ ਭਾਅ ਦੀ ਗੱਲ ਕਰ ਲਈ ਅੱਠ ਨੌ ਨੌ ਹਜ਼ਾਰ ਦੇ ਪੰਦਰਾਂ ਪੰਦਰਾਂ ਹਜ਼ਾਰ ਦੇ।
ਉਹ ਕੋਈ ਕਮੀ ਕਰੀ ਜਾਂਦਾ ਜੀ।
ਹੂੰ
ਆਪਣੇ ਕੋਲ ਤਿੰਨ ਹਜ਼ਾਰ ਤੋਂ ਸਟਾਰਟ ਆ ਗੀਜ਼ਰ ਪੱਚੀ ਲੀਟਰ ਵਾਲਾ।
ਹੂੰ ਹੂੰ।
ਉਹ ਆ ਉਹ ਤੋਂ ਬਾਅਦ ਸੈਲ ਸੈਲੋ ਦੀ ਆਪਾਂ ਸਪੈਸ਼ਲ ਕੁਰਸੀ ਲਿਆਂਦੀ ਹੈ ਜੀ।
ਆਹ ਕੁਰਸੀਆਂ ਆਈਆਂ ਜੀ। ਅੱਛਾ ਜੀ।
ਇਹ 'ਚ ਵੈਰਾਈਟੀ ਬਹੁਤ ਆ ਸੈਲੋ 'ਚ।
ਹੂੰ। ਅੱਛਾ, ਸੈਲੋ ਦੀ ਕੁਰਸੀ ਕੀ ਰੇਟ ਦੀ ਹੈ ਜੀ ਇਹ?
ਅਸੀਂ ਕੋਸ਼ਿਸ਼ ਕੀਤੀ ਸੈਲੋ ਛੇ ਸਾਢੇ ਛੇ ਸੌ ਤੋਂ ਸਟਾਰਟ ਆ ਜੀ। ਇਹਦੀ ਰੇਂਜ ਸਤਾਰਾਂ ਅਠਾਰਾਂ ਸੌ ਰੁਪਏ ਤੱਕ ਦੀਆਂ ਕੁਰਸੀਆਂ ਆਪਣੇ ਕੋਲ ਅਵੇਲੇਬਲ ਆ।
ਹੂੰ। ਵਾਹ ਜੀ ਵਾਹ।
ਜਿਹੇ ਜਿਹੀਆਂ ਵੀ ਸਾਰੇ ਤਰ੍ਹਾਂ ਦੇ ਕੁੱਕਰ ਜੀ, ਕੁੱਕਰ ਹੋ ਗਏ।
ਹੂੰ ਹੂੰ। ਕੁੱਕਰ ਦਾ ਜੀ ਆਪਾਂ ਰੇਟ ਦੀ ਗੱਲ ਕਰ ਲਈਏ ਜੀ?
ਕੁੱਕਰ ਰੇਟ ਪੰਜ ਸੌ ਰੁਪਏ ਤੋਂ ਸਟਾਰਟ ਆ ਜੀ।
ਪੰਜ ਸੌ ਰੁਪਏ ਸਟਾਰਟ ਜੀ।
ਹਾਂਜੀ, ਪੰਜ ਲੀਟਰ ਵਾਲਾ।